ਇੱਧਰੋਂ ਰੋਡ ਆ ਰਹੀ ਹੈ, ਇੱਧਰੋਂ ਰੋਡ ਜਾ ਰਹੀ ਹੈ, ਇੱਧਰੋਂ ਵੇਖੋ। ਤੇ ਰੋਡ ਤੇ ਕੰਮ ਚੱਲ ਰਿਹਾ। ਦੇਖੋ, ਸਾਈਨ ਵੀ ਲਾਏ ਵੇ ਇਹਨਾਂ ਨੇ ਵੀ ਰੋਡ ਤੇ ਕੰਮ ਚੱਲ ਰਿਹਾ। ਤੇ ਸਪੈਸ਼ਲ ਬੰਦਿਆਂ ਵਾਸਤੇ ਇਹਨਾਂ ਨੇ ਆਹ ਲਾਏ ਵੇ ਆ ਵੀ ਇਹਦੇ ਵਿੱਚ ਦੀ ਜਾਓ। ਆਹ ਦੇਖੋ, ਆਹ ਕੁਛ ਪਾਉਣਾ ਇਹਨਾਂ ਨੇ, ਆਹ ਪਾ ਰਹੇ ਆ। ਆਹ ਦੇਖੋ, ਨਾਲ ਦੀ ਨਾਲ ਆਹ ਪਾਈ ਬੰਦ ਵੀ ਕਰੀ ਜਾਂਦੇ ਆ। ਤੇ ਆਹ ਬੰਦਿਆਂ ਦੇ ਟੱਪਣ ਵਾਸਤੇ ਇਹਨਾਂ ਨੇ ਆਹ ਬਣਾਇਆ ਹੋਇਆ। ਦੇਖੋ, ਪਹਿਲਾਂ ਬੰਦੇ ਇਹਦੇ ਤੇ ਚੱਲਦੇ ਸੀ, ਪਰ ਆਹ ਇਹਨਾਂ ਨੇ ਲਾਂਘੇ ਵਾਸਤੇ ਆਹ ਬਣਾਇਆ ਹੋਇਆ। ਇੱਥੇ ਬੰਦੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਜਾਣ ਦੇ ਵਿੱਚ। ਨਾਈਟ ਵਾਸਤੇ ਰਿਫਲੈਕਟਰ ਜਿਹੇ ਲਾ ਛੱਡੇ ਆ ਨਾਲ, ਇਹਦੇ ਵਿੱਚ ਦੀ ਇੰਨੇ 'ਚ ਬੰਦੇ ਜਾਓ ਕਰੋ, ਕੋਈ ਸਮੱਸਿਆ ਨਹੀਂ। ਤੇ ਆਪਣੇ ਵਾਲੇ ਮੇਰੇ ਹਿਸਾਬ ਨਾਲ ਬੰਦਾ ਗੱਡੀ ਦੇ ਥੱਲੇ ਆ ਜਾਊ, ਉਹ ਤੋਂ ਬਾਅਦ ਗੱਡੀ ਰੋਕਣਗੇ। ਪਹਿਲੀ ਗੱਲ ਤਾਂ ਉਦੋਂ ਵੀ ਨਹੀਂ ਰੋਕਦੇ, ਉਦੋਂ ਵੀ ਭਜਾ ਕੇ ਲੈ ਜਾਂਦੇ ਆ। ਜੇ ਇੱਥੇ ਸੜਕ ਕਿਸੇ ਨੇ ਕ੍ਰਾਸ ਕਰਨੀ ਹੈ ਤੇ ਮੈਂ ਸੜਕ ਕ੍ਰਾਸਿੰਗ ਵਾਲੇ ਪਾਸੇ ਨੂੰ ਮੂੰਹ ਕਰ ਲਿਆ ਤਾਂ ਨਾਲ ਦੀ ਨਾਲ ਕਾਰਾਂ ਰੋਕ ਲੈਣੀਆਂ ਉਹਨਾਂ ਨੇ। ਤੇ ਆਪਣੇ ਵਾਲੇ ਭਲਾ ਸੁਬਹ ਤੋਂ ਲੈ ਕੇ ਸ਼ਾਮ ਤੱਕ ਖੜ੍ਹੇ ਰਹੋ, ਉਹਨਾਂ ਨੇ ਲਾਂਘਾ ਨਹੀਂ ਦੇਣਾ ਗਾ ਵੀ ਬੰਦੇ ਨੇ ਟੱਪਣਾ। ਬੰਦਿਆਂ ਵਾਸਤੇ ਬਣਾਇਆ ਇਹਨਾਂ ਨੇ, ਦੇਖੋ। ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾਉਣਾ ਅੱਗੇ ਜਾ ਕੇ ਆ ਵੀ ਜਦੋਂ ਕੋਈ ਵੀਲ ਚੇਅਰ ਵਾਲਾ ਹੁੰਦਾ, ਉਹਦੇ ਵਾਸਤੇ ਵੀ ਇਹ ਇਹਨਾਂ ਨੇ ਪੂਰੀ ਸੁਵਿਧਾ ਦਿੱਤੀ ਹੈ ਵੀ ਗਾਂਹ ਜਾ ਕੇ ਉਹਨੇ ਆਪਦੀ ਜਿਹੜਾ ਵੀਲ ਚੇਅਰ ਵਾਲਾ ਸਾਈਕਲ ਹੁੰਦਾ ਜਾਂ ਬੈਟਰੀ ਵਾਲਾ ਜੋ ਵੀ ਸਿਸਟਮ ਹੁੰਦਾ, ਉਹਨਾਂ ਵਾਸਤੇ ਫੁੱਟਪਾਥ 'ਤੇ ਚੜ੍ਹਾਉਣ ਵਾਸਤੇ ਉਹ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਖੱਟਾ ਜਿਹਾ, ਇਹਨਾਂ ਨੇ ਇਹਦੇ ਵਿੱਚ ਦੀ ਦੇਖੋ, ਇੱਥੇ ਬੰਦੇ ਦੇ ਚੜ੍ਹਨ ਵਾਸਤੇ ਤੇ ਉਹ ਸਾਈਕਲ ਤੇ ਚੜ੍ਹਨ ਵਾਸਤੇ ਆਹ ਬਣਾਇਆ ਹੋਇਆ ਵੇ। ਆਹ ਦੇਖੋ, ਇੰਨੀ ਕੁ ਥਾਂ ਦੇ ਵਿੱਚ ਵੀ। ਤੇ ਆਪਣੇ ਵਾਲਿਆਂ ਕੋਲੇ ਮੈਨੂੰ ਲੱਗਦਾ ਪ੍ਰੋਜੈਕਟ ਹੀ ਹੈ ਨਹੀਂ। ਸਾਈਨ ਦੇਖੋ, ਇਹਨਾਂ ਨੇ ਆਏਂ ਸਾਈਨ ਬਣਾ ਦੇਣੇ ਆ, ਇੱਥੋਂ ਆਏਂ ਮੁੜਨਾ, ਆ ਮੁੜਨਾ। ਆਪਣੇ ਵਾਲਿਆਂ ਨੂੰ ਤਾਂ ਖੁਦ ਟ੍ਰੈਫਿਕ ਵਾਲਿਆਂ ਨੂੰ ਸਾਈਨਾਂ ਦਾ ਨਹੀਂ ਪਤਾ।
ਹਰ ਥਾਂ ਸਾਈਨ ਆ, ਇਹ ਨਹੀਂ ਕਿਸੇ ਮੋੜ ਤੇ ਸਾਈਨ ਨਾ ਹੋਣਗੇ। ਆਹ ਦੇਖੋ, ਜਿਹੜੇ ਇੱਧਰ ਲੈਣੇ ਆਉਣਾ, ਉਹਨਾਂ ਨੇ ਵੀ ਉਹ ਸਾਈਨ ਲਾਏ ਵੇ ਆ ਵੀ ਇਹ ਰੋਡ ਤੇ ਚੜ੍ਹਨਗੇ, ਸਾਈਨ ਦੇਖ ਲੈਣਗੇ ਵੀ ਅੱਗੇ ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ ਸਾਰਾ, ਐਂ ਨਹੀਂ ਗਾ ਵੀ ਕੁਛ ਪਤਾ ਨਾ ਹੋਊਗਾ। ਦੇਖੋ, ਆ ਵੇਖੋ, ਉਹਦਾ ਮਤਲਬ ਹੈਗਾ ਵੀ ਰੋਡ ਦੋ ਸੀਗੀਆਂ, ਇੱਕ ਹੋ ਗਈ। ਇਹਦਾ ਮਤਲਬ ਹੈਗਾ ਵੀ ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ। ਹਾਂਜੀ, ਆਪਾਂ ਪਹੁੰਚ ਚੁੱਕੇ ਆ।